ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ, ਪੈਸੇ ਕਿੱਥੋਂ ਆਉਣੇ ਨੇ, ਕਿੱਥੇ ਲਾਉਣੇ ਨੇ, ਇਹੀ ਸਰਕਾਰ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਪੈਸੇ ਤੁਹਾਡੇ ਨੇ, ਆਹ ਮੈਡਲਾਂ ਦੇ ਪੈਸੇ ਨੇ, ਇਹ ਮੈਂ ਦੇ ਰਿਹਾ ਜਾਂ ਮੈਂ ਕੋਈ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਛਾਪ ਛਾਪ ਦੇਈ ਜਾਊਂਗਾ ਮੈਂ? ਤੁਹਾਡੇ ਟੈਕਸ ਦਾ ਪੈਸਾ ਹੈ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਟੈਕਸ, ਅੱਜ ਵੀ ਟੈਕਸ ਦੇ ਕੇ ਆਏ ਹੋ, ਤੇਲ ਤਾਂ ਪਵਾਇਆ ਹੋਊਗਾ। ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਤੇ ਅੱਜ ਵੀ ਟੈਕਸ ਦੇ ਕੇ ਆਏ ਹੋ, ਠੀਕ ਹੈ ਨਾ? ਘਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਓਗੇ, ਬੱਲਬ ਚਲਾਓਗੇ, ਟੈਕਸ ਹੈ। ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ, ਕਰਦੇ ਹੋਵੋਗੇ, ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ, ਮਿਲ ਗਿਆ ਕਰੋੜ ਰੁਪਇਆ, ਉਹ ਵੀ ਟੈਕਸ ਹੈ ਉਹ 'ਚੋਂ। ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਨਾ ਸਮਝੋ ਕਿ ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ। ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ, ਪੈਸੇ ਕਿੱਥੋਂ ਆਉਣੇ ਨੇ, ਕਿੱਥੇ ਲਾਉਣੇ ਨੇ, ਇਹੀ ਸਰਕਾਰ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਪੈਸੇ ਤੁਹਾਡੇ ਨੇ, ਆਹ ਮੈਡਲਾਂ ਦੇ ਪੈਸੇ ਨੇ, ਇਹ ਮੈਂ ਦੇ ਰਿਹਾ ਜਾਂ ਮੈਂ ਕੋਈ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਛਾਪ ਛਾਪ ਦੇਈ ਜਾਊਂਗਾ ਮੈਂ? ਤੁਹਾਡੇ ਟੈਕਸ ਦਾ ਪੈਸਾ ਹੈ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਟੈਕਸ, ਅੱਜ ਵੀ ਟੈਕਸ ਦੇ ਕੇ ਆਏ ਹੋ, ਤੇਲ ਤਾਂ ਪਵਾਇਆ ਹੋਊਗਾ। ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਤੇ ਅੱਜ ਵੀ ਟੈਕਸ ਦੇ ਕੇ ਆਏ ਹੋ, ਠੀਕ ਹੈ ਨਾ? ਘਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਓਗੇ, ਬੱਲਬ ਚਲਾਓਗੇ, ਟੈਕਸ ਹੈ। ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ, ਕਰਦੇ ਹੋਵੋਗੇ, ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ, ਮਿਲ ਗਿਆ ਕਰੋੜ ਰੁਪਇਆ, ਉਹ ਵੀ ਟੈਕਸ ਹੈ ਉਹ 'ਚੋਂ। ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਨਾ ਸਮਝੋ ਕਿ ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ। ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ, ਪੈਸੇ ਕਿੱਥੋਂ ਆਉਣੇ ਨੇ, ਕਿੱਥੇ ਲਾਉਣੇ ਨੇ, ਇਹੀ ਸਰਕਾਰ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਪੈਸੇ ਤੁਹਾਡੇ ਨੇ, ਆਹ ਮੈਡਲਾਂ ਦੇ ਪੈਸੇ ਨੇ, ਇਹ ਮੈਂ ਦੇ ਰਿਹਾ ਜਾਂ ਮੈਂ ਕੋਈ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਛਾਪ ਛਾਪ ਦੇਈ ਜਾਊਂਗਾ ਮੈਂ? ਤੁਹਾਡੇ ਟੈਕਸ ਦਾ ਪੈਸਾ ਹੈ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਟੈਕਸ, ਅੱਜ ਵੀ ਟੈਕਸ ਦੇ ਕੇ ਆਏ ਹੋ, ਤੇਲ ਤਾਂ ਪਵਾਇਆ ਹੋਊਗਾ। ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਤੇ ਅੱਜ ਵੀ ਟੈਕਸ ਦੇ ਕੇ ਆਏ ਹੋ, ਠੀਕ ਹੈ ਨਾ? ਘਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਓਗੇ, ਬੱਲਬ ਚਲਾਓਗੇ, ਟੈਕਸ ਹੈ। ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ, ਕਰਦੇ ਹੋਵੋਗੇ, ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ, ਮਿਲ ਗਿਆ ਕਰੋੜ ਰੁਪਇਆ, ਉਹ ਵੀ ਟੈਕਸ ਹੈ ਉਹ 'ਚੋਂ। ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਨਾ ਸਮਝੋ ਕਿ ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ। ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ। ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾਂ ਕੋਈ ਨਹੀਂ।
ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ, ਪੈਸੇ ਕਿੱਥੋਂ ਆਉਣੇ ਨੇ, ਕਿੱਥੇ ਲਾਉਣੇ ਨੇ, ਇਹੀ ਸਰਕਾਰ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਪੈਸੇ ਤੁਹਾਡੇ ਨੇ, ਆਹ ਮੈਡਲਾਂ ਦੇ ਪੈਸੇ ਨੇ, ਇਹ ਮੈਂ ਦੇ ਰਿਹਾ ਜਾਂ ਮੈਂ ਕੋਈ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਛਾਪ ਛਾਪ ਦੇਈ ਜਾਊਂਗਾ ਮੈਂ? ਤੁਹਾਡੇ ਟੈਕਸ ਦਾ ਪੈਸਾ ਹੈ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਟੈਕਸ, ਅੱਜ ਵੀ ਟੈਕਸ ਦੇ ਕੇ ਆਏ ਹੋ, ਤੇਲ ਤਾਂ ਪਵਾਇਆ ਹੋਊਗਾ, ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰ ਦਾਂ ਕੋਈ ਨਹੀਂ। ਤੇ ਅੱਜ ਵੀ ਟੈਕਸ ਦੇ ਕੇ ਆਏ ਹੋ, ਠੀਕ ਹੈ ਨਾ? ਘਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਓਗੇ, ਬੱਲਬ ਚਲਾਓਗੇ, ਟੈਕਸ ਹੈ। ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ, ਕਰਦੇ ਹੋਵੋਗੇ, ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ, ਮਿਲ ਗਿਆ ਕਰੋੜ ਰੁਪਇਆ, ਉਹ ਵੀ ਟੈਕਸ ਹੈ ਉਹ 'ਚੋਂ। ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਨਾ ਸਮਝੋ ਕਿ ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ।